ਸੱਸ ਨੂੰਹ ਐਕਟਿਵਾ ਤੇ ਜਾ ਰਹੀਆਂ ਸੀ, ਨੂੰਹ ਨਹਿਰ ਵਿੱਚ ਡਿੱਗ ਗਈ ਸੀ, ਉਹਦੇ ਵਿੱਚ ਨਿੱਤ ਨਵੀਆਂ ਪਰਤਾਂ ਉਧੜ ਰਹੀਆਂ ਨੇ। ਗੁਰਦਾਸਪੁਰ ਦੀ ਬੱਬੇਹਾਲੀ ਨਹਿਰ ਪੁਲ ਤੇ ਅਠਾਈ ਮਾਰਚ ਦਿਨ ਸ਼ੁੱਕਰਵਾਰ ਨੂੰ ਛੀਨਾ ਤੋਂ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਵਿਧੀਪੁਰ ਜਾ ਰਹੀਆਂ ਸੀ ਸੱਸ ਅਤੇ ਨੂੰਹ, ਜਿਸ ਦੇ ਵਿੱਚ ਪਤਾ ਲੱਗਿਆ ਕਿ ਸੱਸ ਕਾਤਲ ਨਿਕਲੀ ਹੈ। ਦੱਸਣਾ ਬਣਦਾ ਕਿ ਸੱਸ ਦੇ ਵੱਲੋਂ ਇਹ ਡਰਾਮਾ ਕੀਤਾ ਗਿਆ ਸੀ। ਨੂੰਹ ਅਮਨਪ੍ਰੀਤ ਕੌਰ ਲੁਟੇਰਿਆਂ ਦੇ ਵੱਲੋਂ ਲੁੱਟਣ ਤੋਂ ਬਾਅਦ ਆਖਿਆ ਗਿਆ ਸੀ ਕਿ ਧੱਕਾ ਮੁੱਕੀ ਦੌਰਾਨ ਨਹਿਰ ਵਿੱਚ ਜਾ ਡਿੱਗੀ। ਉਸ ਦਿਨ ਤੋਂ ਲਗਾਤਾਰ ਅਮਨਪ੍ਰੀਤ ਕੌਰ ਦੀ ਲਾਸ਼ ਨੂੰ ਨਹਿਰ ਵਿੱਚੋਂ ਤਲਾਸ਼ਿਆ ਜਾ ਰਿਹਾ ਸੀ, ਜੋ ਕਿ ਘਟਨਾ ਤੋਂ ਪੰਜਵੇਂ ਦਿਨ ਬਾਅਦ ਅਮਨਪ੍ਰੀਤ ਦੀ ਲਾਸ਼ ਘਟਨਾ ਵਾਲੇ ਸਥਾਨ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰ ਧਾਰੀਵਾਲ ਦੇ ਪੁਲ ਨੇੜਿਓਂ ਮਿਲ ਗਈ ਸੀ। ਇਹਦੇ ਤੋਂ ਬਾਅਦ ਜਦੋਂ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਹੈ ਤਾਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਆਪਣੇ ਪੁੱਤ ਅਤੇ ਮ੍ਰਿਤਕਾ ਦੇ ਪਤੀ ਆਕਾਸ਼ਦੀਪ ਸਿੰਘ ਨਾਲ ਮਿਲ ਕੇ ਇਸ ਮ੍ਰਿਤਕ ਔਰਤ ਦੀ ਸੱਸ ਨੇ ਹੀ ਉਸ ਨੂੰ ਧੱਕਾ ਦਿੱਤਾ ਸੀ ਅਤੇ ਲੁਟੇਰਿਆਂ ਵੱਲੋਂ ਇਹ ਲੁੱਟ ਦਾ ਡਰਾਮਾ ਘੜ ਦਿੱਤਾ ਗਿਆ। ਹੁਣ ਪੁਲਿਸ ਨੇ ਮਾਂ ਅਤੇ ਪੁੱਤ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕੀਤੀ ਹੋਈ ਹੈ। ਮ੍ਰਿਤਕਾ ਦੀ ਮਾਂ ਤੇ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਉਸ ਦੀ ਧੀ ਅਤੇ ਉਹ ਉਸ ਦੀ ਜਿਹੜੀ ਸੱਸ ਹੈ, ਉਹਨਾਂ ਨੇ ਇਹ ਲੁੱਟ ਦੀ ਕਹਾਣੀ ਘੜੀ ਸੀ ਅਤੇ ਉਹਨਾਂ ਦੀ ਧੀ ਨੂੰ ਜਾਣਬੁੱਝ ਕੇ ਮਾਰਿਆ ਗਿਆ ਅਤੇ ਬਿਲਕੁਲ ਝੂਠ ਦੀ ਬੁਨਿਆਦ ਸੀ। ਅਮਨਪ੍ਰੀਤ ਕੌਰ ਦੀ ਮਾਂ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਸ਼ੱਕ ਪ੍ਰਗਟਾਇਆ ਸੀ ਕਿ ਉਹਨਾਂ ਦੀ ਲੜਕੀ ਨਹਿਰ ਵਿੱਚ ਡਿੱਗੀ ਨਹੀਂ, ਸਗੋਂ ਉਸ ਨੂੰ ਧੱਕਾ ਦਿੱਤਾ ਗਿਆ ਅਤੇ ਉਸ ਦੀ ਸੱਸ ਅਤੇ ਸਹੁਰਾ ਪਰਿਵਾਰ ਇਹਦੇ ਪਿੱਛੇ ਹੈ, ਜੋ ਬਿਲਕੁਲ ਹੁਣ ਸੱਚ ਵੀ ਸਾਬਤ ਹੋ ਰਿਹਾ ਹੈ। ਉਹਨਾਂ ਆਖਿਆ ਕਿ ਸਾਡੀ ਬੇਟੀ ਨੂੰ ਵਾਰ-ਵਾਰ ਬੱਚਾ ਨਾ ਹੋਣ ਦੇ ਤਾਨੇ ਮਿਹਣੇ ਦਿੱਤੇ ਜਾਂਦੇ ਸੀ, ਜਦੋਂ ਕਿ ਉਹਨਾਂ ਦੀ ਧੀ ਦੇ ਵਿਆਹ ਨੂੰ ਮਹਿਜ਼ ਹਜੇ ਸੋਲਾਂ ਮਹੀਨੇ ਹੋਏ ਸੀ। ਉਹਨਾਂ ਕਿਹਾ ਕਿ ਅਜੇ ਤਾਂ ਸਾਡੀ ਬੇਟੀ ਦਾ ਚੂੜਾ ਵੀ ਨਹੀਂ ਸੀ ਲੱਥਿਆ, ਇਹਨਾਂ ਦੇ ਬੱਚਾ ਨਾ ਹੋਣਾ ਇਹ ਕਹਿ ਕਹਿ ਕੇ ਵਾਰ-ਵਾਰ ਉਹਨੂੰ ਤਾਨੇ ਮਿਹਣੇ ਦਿੱਤੇ ਜਾਂਦੇ ਸੀ। ਉਹਨਾਂ ਨੇ ਦੋਸ਼ੀਆਂ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ।
ਸਰ, ਮੈਨੂੰ ਤੇ ਇਹੀ ਪਤਾ ਲੱਗਾ ਕਿ ਕਹਿੰਦੀ ਸਾਨੂੰ ਵੀ ਅਹ ਲੁੱਟਮਾਰ ਹੋਈ ਆ, ਪਰ ਇਹਨਾਂ ਨੇ ਆਪਣੀ ਸਾਜ਼ਿਸ਼ ਇਹ ਸਮਾਨ ਆਪ ਖੁਦ ਸੁੱਟਿਆ ਉਹਨੂੰ, ਮੇਰੀ ਬੇਟੀ ਨੂੰ, ਮੁੰਡੇ ਨੂੰ ਬਚਾਉਣ ਵਾਸਤੇ। ਮੈਂ ਇਹਨਾਂ ਨੂੰ ਚਾਹੁੰਦੀ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਾ ਹੀ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ। ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਵੀ ਇਸ ਮਾਂ ਪੁੱਤ ਹੋਏ ਵੀ ਕਿ ਨਹੀਂ ਹੋਏ, ਮੈਨੂੰ ਵੀ ਕਾਨਫਰੰਸ ਨਹੀਂ ਹੋਏ।
ਨਹੀਂ, ਹੁਣ ਜੋ ਕਹਾਣੀ ਸਾਹਮਣੇ ਨਿਕਲ ਕੀ ਨਿਕਲ ਗਈ, ਕੀ ਗੱਲ ਤੁਹਾਡੀ ਕੁੜੀ ਨੂੰ ਕਿਉਂ ਮਾਰਿਆ ਭੈਣ ਜੀ?
ਇਹ ਬੱਚਾ ਮੰਗਦੇ, ਕਹਿੰਦੇ ਇਹਦੇ ਘਰ ਬੱਚਾ ਨਹੀਂ ਆ, ਡੇਢ ਸਾਲ ਹੋਇਆ। ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ, ਇਹ ਸੋਨਾ ਸਾਨਾ ਪਾਇਆ ਸੀ, ਕਹਿੰਦੇ ਥੋੜਾ ਦਿੱਤਾ, ਹੋਰ ਦਓ। ਮੇਰਾ ਆਦਮੀ ਦਿਹਾੜੀ ਲਾਉਂਦਾ ਸੀ, ਜਿੰਨੇ ਕੁ ਜੋਗੇ ਹੈਗੇ ਸੀ ਅਸੀਂ ਕੀਤਾ ਸੀ। ਅਸੀਂ ਕਿਹਾ ਫੇਰ ਵੀ ਕਹੋ, ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈਗਾ, ਪਰ ਸਾਨੂੰ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ। ਕਹਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ, ਕਦੀ ਸਾਨੂੰ ਅਚਾਰ ਪਾ ਦਿਓ, ਕਦੀ ਸਾਨੂੰ ਦੁੱਧ ਦਿਓ। ਇਹਨਾਂ ਇੱਥੇ ਮਹੀਨਾ ਮਹੀਨਾ ਦਸ ਦਸ ਦਿਨ ਮਾਂ ਨੇ ਵੀ ਨਹੀਂ ਆਉਣਾ ਜਾਣਾ ਸਰ।
ਤੇ ਮਾਰ ਕੇ ਨਹਿਰ 'ਚ ਰੋੜਤੀ ਸੀ।
ਮਾਰ ਕੇ ਨਾ ਪਤਾ ਨਹੀਂ ਕਿੱਦਾਂ ਸੁੱਟੀ, ਇਹ ਨਹੀਂ ਸਰ ਮੈਨੂੰ ਪਤਾ, ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ, ਕਿੱਦਾਂ ਨਹੀਂ ਮਾਰੀ। ਇਹਨੇ ਚਾਰ ਤਿੰਨ ਕਤਲ ਅੱਗੇ ਕੀਤੇ, ਚੌਥਾ ਮੇਰੀ ਕੁੜੀ ਮਾਰੀ ਹੈ। ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਹ ਵਾਸਤੇ ਸਰ। ਕਿਸੇ ਦੀ ਅੱਜ ਤੇ ਮੇਰੀ ਹੋਈ ਆ, ਕਿਸੇ ਦੀ ਧੀ ਨਾਲ ਵੀ ਹੋ ਸਕਦਾ ਵਾ ਇਹ ਤਾਂ, ਫਿਰ ਸਾਰਿਆਂ ਦੇ ਦਿਲ ਵਧਣਗੇ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂਹ ਵਾਸਤੇ, ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ।
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਪਿੰਡ ਛੀਨਾਬੇੜ ਦਾ ਸਰਪੰਚ। ਸਰ, ਜਿਹੜੀ ਵਾਰਦਾਤ ਹੋਈ ਆ, ਇਹ ਅਠਾਈ ਤਰੀਕ ਦੀ ਵਾਰਦਾਤ ਹੋਈ ਆ।
ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸੱਸ ਸੀ, ਇਹਨੇ ਜਾਣਬੁੱਝ ਕੇ ਪਲੈਨਿੰਗ ਦੇ ਆਧਾਰ ਤੇ ਕੀਤੀ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਕੀ ਪਲਾਨ ਪਰਿਵਾਰ ਕਿੱਦਾਂ ਨਾ ਕਰੀਏ ਤੇ ਵਿਧਵਾ ਔਰਤ ਘਰ ਵਾਲਾ?
ਸਰ, ਜਿੱਥੋਂ ਤੱਕ ਸਾਨੂੰ ਹੁਣ ਬਾਈਕ ਰੋਡ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ ਮੁਰਡਰ ਕੀਤੇ ਆ ਕਾਫੀ ਜਨਾਨੀ ਨੇ।
ਨਹੀਂ, ਇਹ ਪਰਿਵਾਰ ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ ਤੋਂ।
ਸਰ, ਬਹੁਤ ਹੀ ਗਰੀਬ ਪਰਿਵਾਰ ਹੈ, ਦਿਹਾੜੀ ਕਰਦੇ ਨੇ। ਆ ਇਹਨਾਂ ਦੇ ਪਿਤਾ ਜੀ ਲੜਕੀ ਦੇ, ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ। ਬਹੁਤ ਹੀ ਸਧਾਰਨ ਪਰਿਵਾਰ ਆ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਦੇ ਤੇ ਮਰਡਰ ਕੀਤਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਏ।
ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਲੁੱਟ ਦੀ ਕਹਾਣੀ ਬਿਲਕੁਲ ਝੂਠੀ ਨਿਕਲੀ ਹੈ। ਅਸਲ ਵਿੱਚ ਦੋਸ਼ੀ ਮਹਿਲਾ ਰੁਪਿੰਦਰ ਕੌਰ ਦੇ ਵੱਲੋਂ ਹੀ ਉਹਨਾਂ ਦੇ ਬੇਟੇ ਆਕਾਸ਼ਦੀਪ ਨਾਲ ਮਿਲ ਕੇ ਉਹਨਾਂ ਨੇ ਆਪਣੀ ਨੂੰਹ ਨੂੰ ਨਹਿਰ ਵਿੱਚ ਧੱਕਾ ਦਿੱਤਾ ਸੀ। ਇਸ ਦਾ ਕਾਰਨ ਇਹ ਸੀ ਕਿ ਮ੍ਰਿਤਕਾ ਦੇ ਕੋਈ ਔਲਾਦ ਨਹੀਂ ਸੀ ਹੋਈ। ਮ੍ਰਿਤਕਾ ਦੇ ਪਰਿਵਾਰ ਕੋਲੋਂ ਹੋਰ ਵੀ ਦਹੇਜ ਦੀ ਮੰਗ ਕੀਤੀ ਜਾਂਦੀ ਸੀ। ਇਸ ਕਰਕੇ ਉਹਨਾਂ ਨੇ ਆਪਣੀ ਨੂੰਹ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਅਤੇ ਲੁੱਟ ਦੀ ਝੂਠੀ ਕਹਾਣੀ ਘੜ ਦਿੱਤੀ ਅਤੇ ਪੁਲਿਸ ਅਤੇ ਹੋਰਨਾਂ ਨੂੰ ਵੀ ਗੁੰਮਰਾਹ ਕੀਤਾ ਗਿਆ।
ਇਹ ਮਿਤੀ ਅਠਾਈ ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇਹਾਲੀ ਪੁਲ ਤੋਂ ਇੱਕ ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਇਹਦੀ ਨੂੰਹ ਅਮਨਪ੍ਰੀਤ ਕੌਰ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਤਿੱਬੜ ਦੇ ਵਿੱਚ। ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ। ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਮੁਕੱ ਜਿਹੜਾ ਕੇਸ ਨੂੰ ਟਰੇਸ ਕੀਤਾ। ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਅਮਨਪ੍ਰੀਤ ਕੌਰ ਦਾ ਮਰਡਰ ਕੀਤਾ। ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਢੇ ਲਿਜਾ ਕੇ ਇਹਨੂੰ ਨਹਿਰ ਵਿੱਚ ਸੁੱਟਿਆ ਜਾਵੇ।
ਕਿੱਦਾਂ ਸੁੱਟਾ ਸਰ, ਕੀ ਕਹਾਣੀ ਕੀਤੀ?
ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਢੇ ਲੈ ਕੇ ਤੇ ਪਿੱਛੋਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ, ਬ- ਬਾਕੀ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ।
ਵਜ੍ਹਾ ਕੀ ਸਰ ਮਾਰਨਾ?
ਵਜ੍ਹਾ ਇਹ ਸੀ, ਇੱਕ ਤੇ ਇਹਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ, ਤੇ ਦੂਜਾ ਇਹਦਾ ਦ- ਦਾਜ ਦਹੇਜ ਮੰਗਦੇ ਸੀ।
ਕਹਾਣੀ ਕੀ ਬਣਾਈ ਸਰ ਵੀ ਲੋਟੇ ਲੁਟੇਰੇ ਪੈ ਗਏ?
ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁ- ਲੁਟੇਰੇ ਸਾਨੂੰ ਪੈ ਗਏ ਤੇ ਸਾਡੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਲੁਟੇਰਿਆਂ ਨੇ ਹੀ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ।
ਹੁਣ ਸਰ ਕਿੰਨਾ ਮਾਮਲਾ ਦਰਜ ਕੀਤਾ ਤੇ ਕਿੰਨੇ ਲੋਕ ਅਰੈਸਟ ਕਰ ਲਏ?
ਦੋ ਅਰੈਸਟ ਕਰ ਲਿਆ ਰੁਪਿੰਦਰ ਕੌਰ ਤੇ ਉਹਦਾ ਲੜਕਾ ਆਕਾਸ਼ਦੀਪ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ। ਜੇ ਕੋਈ ਹੋਰ ਵੀ ਗੁਨਾਹਗਾਰ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।